ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਨੰਦ ਤੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਤੇ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ ਜੀ। ਮਾਪਿਆਂ ਵੱਲੋਂ ਧੀ ਰਾਣੀ ਨੂੰ ਦੁਆਵਾਂ ਨੇ ਇਸ ਗੀਤ ਦੇ ਵਿੱਚ। ਸੁਣਿਓ ਮਾਪਿਆਂ ਦੀਆਂ ਕੀ ਦੁਆਵਾਂ ਹੁੰਦੀਆਂ ਨੇ, ਸਾਰੇ ਮਾਪਿਆਂ ਹੀ ਦੁਆਵਾਂ ਦਿੰਦੇ ਨੇ। ਤੇ ਇਹ ਪਿਆਰਾ ਜਿਹਾ ਲੋਕ ਗੀਤ, ਤੇ ਇਹ ਤੁਸੀਂ ਸੁਣਿਆ ਤਾਂ ਹੋਣਾ ਸਾਜ਼ਾਂ ਬਾਜ਼ਾਂ ਨਾਲ, ਤੇ ਫਿਰ ਮੈਂ ਤੁਹਾਨੂੰ ਲੰਮੀ ਹੀ ਸੁਣਾਉਂਦੇ ਹਾਂ। ਲਿਖਣ ਵਾਲੇ ਨੇ ਤਾਂ ਕਮਾਲ ਹੀ ਕਰਤੀ, ਇੰਨਾ ਸਮਝ ਹਾਵ ਭਾਵ ਸਾਰੇ ਆਪਣੇ ਜਿਵੇਂ ਮਾਵਾਂ ਦੇ ਉਵੇਂ ਲਿਖੇ ਹੋਏ ਨੇ। ਤੇ ਹੁਣ ਆ ਜਾਓ ਤੁਸੀਂ ਫਿਰ ਨੁਕਤਾ ਜਿਹੜਾ ਪਾਉਂ ਸੱਚ ਤੇ ਉਹ ਤੁਸੀਂ ਜਿਵੇਂ ਵੀ ਆਪਣੇ ਉਹਨਾਂ ਚੋਂ ਗੋਡਿਆਂ ਚੋਂ ਕਹਿੰਦੇ ਨੇ ਵੀ ਕੜ ਕੜ ਦੀ ਆਵਾਜ਼ ਆਉਂਦੀ ਹੈ, ਰਿਪੀਟ ਹੀ ਕਰ ਰਹੀ ਹਾਂ ਇਸ ਨੂੰ ਮੈਂ ਨੁਕਤੇ ਨੂੰ। ਲੋਕ ਠੀਕ ਹੋਏ ਨੇ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਘਰੇ ਬਣਾ ਕੇ ਇਹ ਤੁਸੀਂ ਵਰਤਣੀਆਂ ਚੀਜ਼ਾਂ। ਇਹ ਗੀਤ ਤੋਂ ਬਾਅਦ, ਤੁਰੰਤ ਬਾਅਦ ਗੀਤ ਤੋਂ ਬਾਅਦ ਪਾਉਂਗੀ, ਤੇ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਨੋਟ ਕਰ ਲਿਓ। ਤੇ ਫਿਰ ਆ ਜਾਓ, ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ ਸੋਹਣੇ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਤੇ ਆ ਜਾਓ ਫਿਰ ਆਪਾਂ ਲਾਈਏ ਰੌਣਕ। ਅੰਮੜੀ ਦਾ ਕੱਤਿਆ ਸਾਂਭੀ, ਅਮੜੀ ਦਾ ਕੱਤਿਆ ਸਾਂਭੀ, ਸੂਤ ਮੇਰੀਏ ਦਾਨੀਏ ਧੀਏ। ਬਾਬਲ ਦਾ ਬੇੜਾ ਛੱਡ ਕੇ ਜਾਵੇਂ ਜਿਹੜੇ ਦੇਸਾਂ ਨੂੰ, ਸੁੱਖਾਂ ਦੀਆਂ ਪੌਣਾਂ ਹਰਦਮ ਛੂਹਣ ਤੇਰੇ ਕੇਸਾਂ ਨੂੰ। ਸ਼ਾਲਾ ਤੇਰਾ ਅੱਛਾ ਰਹੇ ਰਸੂਖ ਮੇਰੀਏ ਦਾਨੀਏ ਧੀਏ। ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਮਲ ਮਲ ਉਹਦੀ ਪਗੜੀ ਧੋਵੀਂ, ਜਿਹਦੇ ਨਾਲ ਲਈਆਂ ਲਾਵਾਂ, ਅੜੀਏ ਕੁਝ ਜੋੜ ਲਈ ਨੀ ਜਿੰਦੜੀ ਦੀਆਂ ਟੇਢੀਆਂ ਰਾਵਾਂ। ਮਾਵਾਂ ਧੀਆਂ ਜੋ ਕਈਆਂ ਗੱਲਾਂ ਅਮਰ ਰਹਿਣੀਆਂ। ਮਿੱਟੀ ਦੇ ਢਹਿ ਜਾਣੇ ਕਲਬੂਤ ਮੇਰੀਏ ਦਾਨੀਏ ਧੀਏ। ਅੰਮੜੀ ਦਾ ਕਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਮਾਪਿਆਂ ਦੀਆਂ ਇਹੋ ਦੁਆਵਾਂ, ਸਹੁਰਿਆਂ ਵਿੱਚ ਹੱਸੇ ਤੇ ਗਾਵੇਂ। ਅੜੀਏ ਕਦੇ ਤੋਟ ਨਾ ਆਵੇ, ਸਿਉ ਨਾ ਕਦੇ ਲਾਵੇਂ ਪਾਵੇਂ, ਸਿਉ ਨਾ ਕਦੇ ਲਾਵੇਂ ਪਾਵੇਂ। ਮਹਾਸੇ ਦੀਆਂ ਚਹਿਕਾਂ ਆਵਣ, ਜਿਹੜੀ ਵੀ ਥਾਂ ਤੂੰ ਹੋਵੇਂ। ਫੀਕਾ ਪਵੇ ਨਾ ਕਦੇ ਰੰਗ ਰੂਪ ਮੇਰੀਏ ਦਾਨੀਏ ਧੀਏ। ਅੰਮੜੀ ਦਾ ਕਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਰੱਬ ਸੋਹਣੇ ਦਾ ਨਾਂ ਲੈ ਕੇ ਸੋਹਣਾ ਤੇਰਾ ਹੋਵੇ ਸਵੇਰਾ, ਤੇਰਾ ਹੋਵੇ ਸਵੇਰਾ, ਦੋਵੇਂ ਹੱਥਾਂ ਨਾਲ ਵੰਡੀ, ਮੁੱਕਣਾ ਨਹੀਂ ਰਿਜ਼ਕ ਲਵੇਰਾ, ਮੁੱਕਣਾ ਨਹੀਂ ਰਿਜ਼ਕ ਲਵੇਰਾ। ਮੇਰੀ ਆਖੀ ਗੱਲ ਮੰਨ ਅੜੀਏ, ਉਮਰਾਂ ਤੋੜੀ ਨਾ ਭੁੱਲੇ, ਪਰ ਪਰ ਦੇ ਮਾਂ ਯਾਦਾਂ ਦੇ ਸੰਦੂਖ ਮੇਰੀਏ, ਦਾਨੀਏ ਧੀਏ। ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ, ਦਾਨੀਏ ਧੀਏ। ਲਓ ਜੀ, ਗੀਤ ਹੋਇਆ ਪੂਰਾ। ਇਹ ਇੱਕ ਬਾਬਲ ਵੱਲੋਂ ਆਪਣੀ ਬੇਟੀ ਨੂੰ ਦੁਆਵਾਂ ਦਿੱਤੀਆਂ ਨੇ। ਸਾਰਿਆਂ ਦੇ ਮਾਪਿਆਂ ਦੇ ਇਹੀ ਚਿੱਤ ਕਹਿੰਦਾ, ਇਹੀ ਉਹਨਾਂ ਦੀ ਆਤਮਾ ਕਹਿੰਦੀ ਹੈ ਮੇਰੀਆਂ ਬੇਟੀਆਂ ਇਹ ਹੱਸਣ ਵਸਣ ਆਪਦੇ ਘਰੇ, ਹੈ ਨਾ। ਅਤੇ ਉਮੀਦ ਆ ਤੁਹਾਨੂੰ ਇਹ ਗੀਤ ਬਹੁਤ ਪਸੰਦ ਆਇਆ ਹੋਊਗਾ। ਤੁਸੀਂ ਜਿਹੜੀ ਮਰਜ਼ੀ ਤਰਜ਼ ਨਾਲ ਇਹਨੂੰ ਗਾ ਸਕਦੇ ਹੋ। ਇਹ ਸਾਜ਼ਾਂ ਬਾਜ਼ਾਂ ਨਾਲ ਗਾਇਆ ਹੋਇਆ ਗੀਤ ਹੈ ਕਿਸੇ ਦਾ, ਅਤੇ ਮੈਨੂੰ ਭੇਜਿਆ ਕਿਸੇ ਨੇ ਭੈਣ ਨੇ, ਅਤੇ ਉਹ ਕਹਿੰਦੇ ਜੀ ਇਹਨੂੰ ਲੰਮੀ ਹੇਕ 'ਚ ਬਣਾ ਕੇ ਭੇਜਿਓ। ਮੈਥੋਂ ਜਿਹੀ ਜਿਹੀ ਹੇਕ ਬਣੀ ਤੁਹਾਨੂੰ ਪਸੰਦ ਆਈ ਹੋਊ, ਹੈ ਨਾ, ਅਸੀਂ ਬਣਾ ਕੇ ਭੇਜਤਾ ਤੁਹਾਨੂੰ। ਅਤੇ ਇਹਨੂੰ ਗਾਇਆ ਕਰੋ ਗੀਤ ਨੂੰ, ਮੈਨੂੰ ਬਹੁਤ ਪਿਆਰਾ ਲੱਗਿਆ, ਤੁਹਾਨੂੰ ਵੀ ਬਹੁਤ ਪਿਆਰਾ ਲੱਗਿਆ ਹੋਣਾ, ਹੈ ਨਾ। ਅਤੇ ਲਓ ਆ ਜਾਓ ਹੁਣ ਆਪਾਂ ਨੁਕਤੇ ਵੱਲ। ਨੁਕਤਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਗੋਡਿਆਂ 'ਚੋਂ ਕੜ ਕੜ ਦੀ ਆਵਾਜ਼ ਆਉਂਦੀ ਹੈ, ਅਤੇ ਉਹ ਪਹਿਲਾਂ ਇਹ ਰਿਪੀਟ ਹੀ ਕਰ ਰਹੀ ਹਾਂ, ਪਹਿਲਾਂ ਹੀ ਤੁਹਾਨੂੰ ਦੱਸਿਆ ਹੋਇਆ। ਅਤੇ ਲਓ ਆ ਜਾਓ ਫਿਰ ਇਸ ਨੁਕਤੇ ਵੱਲ। ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਬਿਲਕੁਲ ਚੈਲੰਜ ਹੈ ਜੇ ਨਾ ਠੀਕ ਹੋਵੇ, ਲੋਕ ਠੀਕ ਹੋਏ ਨੇ। ਤੁਹਾਡੀਆਂ ਚੀਜ਼ਾਂ ਤੁਸੀਂ ਖਾਣੀਆਂ, ਮੈਂ ਕਿਹੜਾ ਕੋਈ ਕੋਲ ਦੇਣੀਆਂ। ਸਾਡੇ ਤਾਂ ਆਪਣੇ ਸਾਡੀ ਨੂੰਹ ਨੇ ਸ਼ਰੀਕੇ 'ਚ ਵਹੁਟੀ ਨੇ ਅਪਣਾਇਆ, ਪਹਿਲਾਂ ਵੀ ਉਹਦਾ ਨਾਂ ਦੱਸਿਆ, ਉਹ ਸਟਾਫ ਨਰਸ ਰਿਟਾਇਰ ਹੋਈ ਹੈ। ਉਹਨੇ ਆਪ ਬਹੁਤ ਜ਼ੋਰ ਲਾ ਲਿਆ ਸੀ ਪਰ ਕਿਤੋਂ ਨਹੀਂ ਠੀਕ ਹੋਇਆ ਸੀ। ਇਸ ਇੱਕ ਸਾਡੀ ਗੁਰਭੈਣ ਨੇ ਦਿੱਤਾ ਨੁਕਤਾ, ਇਹ ਆਪ ਹੀ ਬਣਾ ਕੇ ਦੇ ਗਈ ਉਹਨੂੰ ਉਹ, ਅਤੇ ਉਹ ਖਾਂਦੇ ਖਾਂਦੇ ਠੀਕ ਹੋ ਗਈ। ਪਤਾ ਵੀ ਨਹੀਂ ਹੁਣ ਕਿਹਦਾ ਗੋਡਾ ਦੁਖਦਾ, ਕਿਹਦਾ ਗਿੱਟਾ ਦੁਖਦਾ। ਉਹ ਕਹਿੰਦੀ ਜੇ ਮੇਰੇ ਗੋਡੇ ਆਪਸ ਵਿੱਚ ਐਂ ਵੀ ਲੱਗ ਜਾਂਦੇ, ਜੁੜ ਜਾਂਦੇ ਮਾੜਾ ਜਿਹਾ ਇੱਕ ਦੂਜੇ ਨਾਲ ਬੈਠੀ ਦੇ, ਚੀਂਗ ਚਿਹਾੜਾ ਪੈ ਜਾਂਦਾ। ਪੌੜੀ ਤਾਂ ਕੀ ਚੜ੍ਹਨਾ ਸੀ, ਉੱਚਾ ਨੀਵਾਂ ਤਾਂ ਕੀ, ਤੁਰਦੀ ਦੇ ਵੀ ਦੁਖਦੇ, ਬੈਠੀ ਦੇ ਵੀ ਦੁਖਦੇ ਹੁੰਦੇ ਸੀ। ਅਤੇ ਲਓ ਸੁਣੋ ਹੁਣ, ਲਿਖ ਲਓ ਕੀ ਲੈਣਾ ਤੁਸੀਂ। ਕਾਲੇ ਤਿਲ ਲੈਣੇ ਨੇ, ਕਿੰਨੇ? ਪੰਜਾਹ ਗ੍ਰਾਮ। ਇਹ ਅੱਠ ਚੀਜ਼ਾਂ ਨੇ, ਅੱਠੇ ਪੰਜਾਹ ਪੰਜਾਹ ਗ੍ਰਾਮ ਲੈਣੀਆਂ ਨੇ। ਕਾਲੇ ਤਿਲ ਪੰਜਾਹ ਗ੍ਰਾਮ, ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਸੂਰਜਮੁਖੀ ਦੇ ਬੀਜ ਪੰਜਾਹ ਗ੍ਰਾਮ, ਗੁਲਬੰਦੀ ਬਦਾਮ ਪੰਜਾਹ ਗ੍ਰਾਮ, ਪੰਜੇ ਮਗਜ ਪੰਜਾਹ ਗ੍ਰਾਮ, ਫੁੱਲ ਮਖਾਣੇ ਪੰਜਾਹ ਗ੍ਰਾਮ, ਕਿੱਕਰਾਂ ਦੀ ਗੂੰਦ ਪੰਜਾਹ ਗ੍ਰਾਮ, ਅਲਸੀ ਪੰਜਾਹ ਗ੍ਰਾਮ। ਲਓ, ਜੇ ਕੋਈ ਤੁਸੀਂ ਭੁੱਲ ਗਏ ਹੋਵੋ, ਮੈਂ ਤੇਜ਼ੀ ਨਾਲ ਬੋਲ ਗਈ ਹਾਂ, ਤੇ ਲਓ ਦੁਬਾਰਾ ਫੇਰ ਸੁਣ ਲਓ। ਕਾਲੇ ਤਿਲ ਪੰਜਾਹ ਗ੍ਰਾਮ, ਬੇਕਿੰਗ ਪਾਊਡਰ ਉਹੀ ਮਿੱਠਾ ਸੋਡਾ ਹੈ ਨਾ, ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਸੂਰਜਮੁਖੀ ਦੇ ਬੀਜ ਪੰਜਾਹ ਗ੍ਰਾਮ, ਗੁਲਬੰਦੀ ਬਦਾਮ ਪੰਜਾਹ ਗ੍ਰਾਮ, ਪੰਜੇ ਮਗਜ ਪੰਜਾਹ ਗ੍ਰਾਮ, ਫੁੱਲ ਮਖਾਣੇ ਪੰਜਾਹ ਗ੍ਰਾਮ, ਕਿੱਕਰਾਂ ਦੀ ਗੂੰਦ ਪੰਜਾਹ ਗ੍ਰਾਮ, ਅਲਸੀ ਪੰਜਾਹ ਗ੍ਰਾਮ। ਇਹ ਅੱਠ ਚੀਜ਼ਾਂ ਲੈ ਲਈਆਂ ਤੁਸੀਂ। ਇਹਨਾਂ ਨੂੰ ਜਿਹੜੀ ਗੂੰਦ ਹੈ ਅਤੇ ਫੁੱਲ ਮਖਾਣੇ ਨੇ, ਉਹ ਥੋੜ੍ਹੇ ਜਿਹਾ ਘਿਓ ਲੈ ਕੇ ਨਾ ਉਹਦੇ 'ਚ ਰੋਸਟ ਕਰ ਲਓ, ਤਾਂ ਕਿ ਉਹ ਗੂੰਦ ਸਾਡੇ ਦੰਦਾਂ ਨਾਲ ਲੱਗੇ ਅਤੇ ਉਹ ਫੁੱਲ ਮਖਾਣੇ 'ਚ ਵੀ ਉਹਦੀ ਥੋੜ੍ਹੇ ਜਿਹੇ ਘਿਓ ਨਹੀਂ, ਪਨੀਰੀ ਘਿਓ ਦੀ ਨਹੀਂ ਬਣਾਉਣੀ, ਉਹ ਸਿਰਫ ਉਹੀ ਭੁੰਨਣੇ ਨੇ, ਹੈ ਨਾ। ਇਹਨਾਂ ਸਾਰੀਆਂ ਚੀਜ਼ਾਂ ਦਾ ਤੁਸੀਂ ਪਾਊਡਰ ਬਣਾ ਲਓ। ਬਣਾ ਲਿਆ, ਫਿਰ ਇਹਨੂੰ ਤੁਸੀਂ ਇਹ ਆਪਣੇ ਕਿਸੇ ਉਸ 'ਚ ਰੱਖ ਲਓ, ਬਰਤਨ ਵਿੱਚ ਪਾ ਕੇ, ਇਹ ਰਾਤ ਨੂੰ ਇਹ ਚਾਰ ਸੌ ਗ੍ਰਾਮ ਸਾਰੇ ਬਣ ਗਿਆ। ਕਹਿੰਦੇ ਬਹੁਤ ਸਵਾਦ ਹੁੰਦਾ, ਕਿਸੇ ਬੱਚੇ ਨੂੰ ਵੀ ਨਹੀਂ ਦੇਣਾ, ਮਰੀਜ਼ ਦੇ ਅੰਦਰ ਜਾਵੇ ਚਾਰ ਸੌ ਗ੍ਰਾਮ। ਅਤੇ ਤੁਸੀਂ ਉਹ ਅੱਧਾ ਪੌਣਾ ਚਮਚਾ ਰਾਤ ਨੂੰ ਦੁੱਧ ਦੇ ਗਲਾਸ ਨਾਲ, ਪਾਈਆ ਪੀ ਲਓ ਚਾਹੇ ਅੱਧਾ ਕਿਲੋ ਦੁੱਧ ਪੀਓ, ਤੁਹਾਡੀ ਮਰਜ਼ੀ ਹੈ। ਦੁੱਧ ਨਾਲ ਇਹ ਅੱਧਾ ਜਾਂ ਪੌਣਾ ਚਮਚਾ ਹਰ ਰੋਜ਼ ਲਾਉਣਾ ਬਿਨਾਂ ਬਰੇਕ। ਉਹ ਕਹਿੰਦੀ ਉਹ ਕਹਿੰਦੀ ਸੀ, ਮਾ ਚਾਚੀ ਜੀ, ਮੈਨੂੰ ਤਾਂ ਦਸ ਕੁ ਦਿਨ ਹੋਏ ਨੇ ਖਾਂਦੀ ਨੂੰ, ਮੈਂ ਤਾਂ ਠੀਕ ਹੋ ਗਈ ਅਤੇ ਹਾਲੇ ਮੈਂ ਮਤਲਬ ਖਾ ਰਹੀ ਹਾਂ। ਅਤੇ ਤੁਸੀਂ ਇਹ ਜ਼ਰੂਰ ਬਣਾ ਕੇ ਖਾਓ ਅਤੇ ਨਾਲੇ ਪੁੰਨ ਨਾਲੇ ਫਲੀਆਂ, ਅਤੇ ਹੋਰ ਨਹੀਂ ਤਾਂ ਊਂ ਤਾਂ ਨਹੀਂ ਕੋਈ ਲਿਆ ਕੇ ਦਿੰਦਾ, ਐਂ ਤਾਂ ਖਾ ਲਓਗੀਆਂ। ਨਾਲੇ ਤਾਕਤ ਵਾਲੀ ਚੀਜ਼ ਹੈ, ਨਾਲੇ ਤੁਹਾਡਾ ਰੋਗ ਟੁੱਟ ਜੂ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਬਿਲਕੁਲ ਪਰਤਿਆਇਆ ਹੋਇਆ। ਅਤੇ ਬਾਕੀ ਕੋਈ ਪੁੱਤ ਪਰਮਾਤਮਾ ਕਹਿੰਦੇ ਰੱਬ ਸਭ ਦਾ ਰਾਖਾ ਹੈ ਅਤੇ ਉਹਨੂੰ ਪਤਾ। ਮੈਂ ਤਾਂ ਤੁਸੀਂ ਮੈਂ ਤਾਂ ਜੋ ਮਹਾਂਪੁਰਸ਼ਾਂ ਸੁਣਦੀ ਹਾਂ, ਜਿਹਦੇ ਤੋਂ ਪੱਕੇ ਮੈਨੂੰ ਪਤਾ ਹੁੰਦਾ, ਉਹ ਮੈਂ ਤੁਹਾਡੇ ਤੱਕ ਇਹ ਪਹੁੰਚਾ ਦਿੰਦੀ ਹਾਂ। ਇਹ ਜਿਹਦੇ ਗੋਡੇ ਦੁਖਦੇ ਨੇ ਨਾ, ਇਹ ਜ਼ਰੂਰ ਕਰਕੇ ਖਾਇਓ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਫਿਰ ਆਪਾਂ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।